ਆ ਚੁੱਕ ਲਾ ਭਾਂਡੇ। ਚਲ ਗਈਆਂ ਨਾ ਮੇਰੀਆਂ ਕੁੜੀਆਂ ਹੁਣ, ਚੜੀ ਸੀ ਉਹਨਾਂ ਦੇ ਮਗਰ। ਉਹਨਾਂ ਨੇ ਇੰਨੇ ਦਿਨ ਨਹੀਂ ਰਹਿਣਾ, ਇੱਕ ਦੋ ਦਿਨ ਹੀ ਰਹਿਣਾ ਸੀ। ਆ ਮੈਂ ਤੇਰਾ ਅਪਰੇਵਾ ਵੇਖਣ ਡਈ ਵੀ ਕਿੰਨਾ ਕੁ ਤੈਨੂੰ ਚੜਿਆ ਕੁੜੀਆਂ ਆਉਣ ਤੇ। ਕਿਤੇ ਬੂਥਾ ਤੂੰ ਆਪਣਾ ਸਿੱਧਾ ਨਹੀਂ ਕੀਤਾ ਵੀ ਚੱਲ ਜਾਣ ਕਿਸੇ ਤਰ੍ਹਾਂ।
ਤੁਹਾਨੂੰ ਹੀ ਮੰਮੀ ਲੱਗਦਾ ਹੈ ਕਿ ਖਰੇ ਮੈਂ ਮੱਥੇ ਵੱਟ ਪਾਨੀ ਆ। ਮੈਨੂੰ ਕਦੀ ਦੁੱਖ ਨਹੀਂ ਦਿੰਦੀਆਂ ਤੁਹਾਡੀਆਂ ਕੁੜੀਆਂ ਮੰਮੀ। ਇਹੀ ਤੁਹਾਨੂੰ ਨਾ ਵਹਿਮ ਲੈ ਬੈਠਣਾ ਕਿਸੇ ਦਿਨ, ਵੇਖਿਓ।
ਇਹੋ ਤੇ ਤੈਨੂੰ ਮੈਂ ਕਹਿੰਦੀ ਆ ਕਿ ਮੇਰੀ ਕੁੜੀਆਂ ਨੇ ਤੈਨੂੰ ਕਦੀ ਦੁੱਖ ਨਹੀਂ ਦਿੱਤਾ, ਫਿਰ ਵੀ ਤੇਰਾ ਬੂਥਾ ਪਤਾ ਨਹੀਂ ਕਿਉਂ ਸੋਜ ਪੈ ਜਾਂਦੀ ਜਦੋਂ ਮੇਰੀਆਂ ਕੁੜੀਆਂ ਘਰ ਪੈਰ ਧਰਨ। ਚੱਲ ਜਾ।
ਕੀ ਮੈਂ ਕਹਿੰਨੀ ਆ ਦੱਸੋ, ਕੀ ਮੈਂ ਕਹਿੰਨੀ ਆ? ਰੋਟੀ ਪਾਣੀ ਨਹੀਂ ਸੋਹਣਾ ਬਣਾਇਆ, ਲੀੜਾ ਕਪੜਾ ਨਹੀਂ ਉਹਨਾਂ ਦਾ ਧੋਂਦੀ ਰਹੀ, ਸਾਰਾ ਕੁਝ ਸਾਂਭ ਸੰਭਾਲ ਕਰਦੀ ਰਹੀ ਆ। ਮੈਂ ਨਹੀਂ ਕੁਝ ਉੱਚਾ ਨੀਵਾਂ ਤੁਹਾਨੂੰ ਬੋਲੀ ਮੰਮੀ। ਜੋ ਕੁਝ ਬੋਲਿਆ ਨਾ, ਤੁਹਾਡਾ ਹੀ ਮੁੰਡਾ ਤੁਹਾਨੂੰ ਬੋਲਿਆ ਮੰਮੀ।
ਕਰਦੀ ਤੂੰ ਸਾਰਾ ਕੁਝ ਰਹੀ ਆ, ਪਰ ਉਹ ਕਿੱਦਾਂ ਕਰਦੀ ਰਹੀ ਆ ਇਹ ਮੈਂ ਚੰਗੀ ਤਰ੍ਹਾਂ ਜਾਣਦੀ ਆ ਕਿ ਤੂੰ ਕਿੱਦਾਂ ਕੀਤਾ।
ਬਸ।
ਤੋ ਮੱਥੇ ਤੇ ਤਿਊੜੀ ਪਾ ਕੇ ਤੇ ਫਿਰ ਤੂੰ ਮੇਰੀਆਂ ਕੁੜੀਆਂ ਦਾ ਕੰਮ ਕੀਤਾ। ਆ ਨਿਆਣੇ ਹੁਣ ਖਾਣ ਦੇ ਸੀ ਨਾ, ਤੈਨੂੰ ਪਕੌੜੇ ਬਣਾਉਣੇ ਪੈ ਗਏ, ਆ ਦੋ ਤਿੰਨ ਚੀਜ਼ਾਂ ਹੋਰ ਤਿਆਰ ਕਰਨ ਪੈ ਗਈਆਂ, ਤੇ ਤੇਰੇ ਮੂੰਹ ਤੋਂ ਪਤਾ ਲੱਗਣ ਡਿਆ ਵੀ ਤੂੰ ਕਿੰਨੀ ਕੁ ਤੈਨੂੰ ਅਖਿਆਈ ਆ। ਆ ਸੜੀ ਨੇ ਲਿਆ ਕੇ ਤੇ ਇੱਥੇ ਭਾਂਡੇ ਸਾਰੇ ਸਜਾਤੇ ਆ, ਤੈਨੂੰ ਨੀ ਪਤਾ ਵੀ ਜੇ ਮੈਂ ਮੈਟ ਮੂਟ ਵਿਛਾਵਾਂ, ਨਿਆਣੇ ਨਿੱਕੇ ਨਿੱਕੇ ਹੈਗੇ ਆ, ਉਹਨਾਂ ਨੇ ਪਕੌੜੇ ਖਾਦੇ, ਚੀਜ਼ਾਂ ਖਾਧੀਆਂ, ਬਰਫੀ ਖਾਧੀ, ਉਹਨਾਂ ਸਾਰੀ ਡੋਲ ਛੱਡੀ। ਆਵੇ ਚਾਦਰ ਦਾ ਹਾਲ ਕੀ ਬਣਾਇਆ ਹੈ।
ਮੈਂ ਧੋ ਦੇਣੀ ਚੱਦਰ ਮੰਮੀ।
ਸਵੇਰੇ ਮੈਂ ਸਾਰਾ ਬੈੱਡ ਇੱਥੇ ਸਜਾਇਆ ਵਾ, ਚਾਦਰ ਚੁੱਦਰ ਵਿਛਾ ਕੇ ਦੂਜੀ ਮੈਂ ਚੁੱਕੀ ਆ।
ਮੰਮੀ ਮੈਂ ਧੋ ਦੇਣੀ ਆ, ਮੇਰੀ ਉਂਗਲ ਵੱਢੀ ਗਈ ਸੀ ਸਬਜ਼ੀ ਬਣਾਉਂਦੇ ਬਣਾਉਂਦੇ। ਦੀਦੀ ਉਹਨਾਂ ਨੇ ਪਲੇਟ ਲਿਆ ਕੇ ਇੱਥੇ ਰੱਖਤੀ। ਮੈਂ ਉਹਨਾਂ ਨੂੰ ਕੀ ਕਹਿੰਦੀ ਚੁੱਕੋ, ਉਹਨਾਂ ਨੇ ਕਹਿਣਾ ਸੀ ਮੇਰੇ ਤੇ ਰੋਹ ਪਾਉਂਦੀ। ਮੈਨੂੰ ਹਰ ਗੱਲ 'ਚ ਗਲਤ ਕਿਉਂ ਗਿਣਿਆ ਜਾਂਦਾ ਹੈ? ਮੁੰਡਾ ਤੁਹਾਡਾ ਤੁਹਾਡੇ ਅੱਗੇ ਉੱਚੀ ਬੋਲਦਾ ਹੈ, ਮੈਂ ਨਹੀਂ ਬੋਲਦੀ। ਮੈਂ ਤਾਂ ਤੁਹਾਨੂੰ ਕਦੀ ਕੁਝ ਕਹਿੰਦੀ ਨਹੀਂ। ਯਾਦ ਕਰੋ ਜਿਸ ਦਿਨ ਮੈਂ ਵਿਆਹ ਕੇ ਆਈ ਸਾਂ, ਮੈਂ ਤੁਹਾਨੂੰ ਕਹਿੰਨੀ ਸਾਂ ਮੰਮੀ ਸੇਵਕ ਨਾ ਬੜਾ ਕੱਬਾ ਜਿਹਾ ਹੋ ਕੇ ਮੇਰੇ ਨਾਲ ਬੋਲਦਾ ਹੈ, ਉਹਨੂੰ ਕੋਈ ਲਿਹਾਜ਼ ਨਹੀਂਗਾ ਕਿ ਮੈਂ ਉਹਦੀ ਭਰਜਾਈ ਆ ਵੱਡੀ। ਤੇ ਤੁਸੀਂ ਪਤਾ ਹੀ ਕਹਿੰਦੇ ਸੀ ਕੋਈ ਨਹੀਂ ਪੁੱਤ, ਉਹ ਸ਼ੁਰੂ ਤੋਂ ਹੀ ਏਦਾਂ ਦਾ ਹੈ, ਉਹ ਆਪਣੇ ਪਿਓ ਨੂੰ ਨਹੀਂ ਬਖਸ਼ਦਾ, ਭੈਣ ਭਰਾਵਾਂ ਨੂੰ ਨਹੀਂ ਬਖਸ਼ਦਾ, ਗਲੀ ਗੁਆਂਢ ਨਹੀਂ ਬਖਸ਼ਦਾ, ਉਹਦੀ ਆਦਤ ਹੈ। ਇਹ ਤੁਹਾਡੀਆਂ ਬੇੜੀਆਂ 'ਚ ਪਾਏ ਵੱਟੇ ਨੇ, ਜਿਹੜਾ ਤੁਸੀਂ ਉਹਨੂੰ ਬੁਲਵਾਉਣ ਲਈ ਸਾਰੇ ਅੱਗੇ ਕੀਤਾ ਨਾ, ਅੱਜ ਉਹ ਤੁਹਾਨੂੰ ਬੋਲਿਆ, ਮੈਂ ਨਹੀਂ ਬੁਲਵਾਇਆ।
ਅੱਛਾ, ਤੇਰਾ ਕੀ ਮਤਲਬ ਆ ਕਿ ਜੇ ਮੇਰਾ ਮੁੰਡਾ ਤੇਰੇ ਗਾੜੀ ਬੋਲਦਾ ਜਾਂ ਉਹ ਮੇਰੇ ਗਾੜੀ ਬੋਲਦਾ ਵਾ, ਇਹ ਮੇਰਾ ਕਸੂਰ ਹੈ, ਹੈਨਾ?
ਬਿਲਕੁਲ।
ਤੂੰ ਬੜੀ ਪੱਧਰੀ ਆਈ ਸੀ ਪੇਕਿਆਂ ਤੋਂ।
ਮੈਂ ਉਹ ਨਹੀਂ ਕਹਿੰਦੀ, ਮੈਂ ਉਹਦੇ ਨਾਲ ਲੜਦੀ ਨਹੀਂ ਸਾਂ ਕਿ ਸੇਵਕ ਨਾ ਬੋਲਿਆ ਕਰ, ਪਰ ਇੱਕ ਦਿਨ ਮੈਨੂੰ ਆਦਤ ਪੈ ਗਈ ਉਹਦੀਆਂ ਸੁਣਨ ਦੀ। ਜੂੰ ਜੂੰ ਉਮਰ ਚ ਤਾਂ ਹੁੰਦਾ ਰਿਹਾ, ਤੂੰ ਤੂੰ ਉਹਨੂੰ ਅਕਲ ਆਉਣ ਲੱਗ ਪਈ ਕਿ ਕਿਹੜੀ ਗੱਲ ਸਹੀ ਤੇ ਕਿਹੜੀ ਗਲਤ। ਆਈਨੇ ਦੇ ਤਰ੍ਹਾਂ ਉਹ ਰਿਸ਼ਤੇ ਵੇਖਣ ਲੱਗ ਪਿਆ। ਉਹਨੂੰ ਜੋ ਗਲਤ ਲੱਗਾ ਨਾ, ਉਹ ਐਸ ਕਰਕੇ ਬੋਲਿਆ, ਕਿਉਂਕਿ ਮੈਂ ਪਿਛਲੇ ਤਿੰਨ ਚਾਰ ਦਿਨ ਤੋਂ ਕਹਿ ਰਹੀ ਸੀ ਕਿ ਮੈਂ ਜਾਣਾ ਹੀ ਆਪਣੇ ਪੇਕੇ, ਮੈਨੂੰ ਘੜੀ ਕੁ ਛੱਡ ਆਵੀਂ। ਉਹ ਰੱਬ ਵੱਲੋਂ ਮੈਂ ਤੁਹਾਡੇ ਨਾਲ ਗੱਲ ਕੀਤੀ, ਤੁਸੀਂ ਗੱਲ ਮੇਰੀ ਮੋੜਤੀ। ਔਰ ਇਹ ਗੱਲ ਦਿਮਾਗ 'ਚ ਰਹਿ ਗਈ। ਉਹਨੇ ਮੈਨੂੰ ਕਹਿਤਾ ਕਿ ਜਾਣਾ ਨਹੀਂ ਭਾਬੀ, ਤੂੰ ਦੋ ਦਿਨ ਚੱਲ ਜਾ, ਤੂੰ ਦੋ ਦਿਨ ਚੱਲ ਜਾ। ਤੁਹਾਨੂੰ ਪਤਾ ਜਿੱਦ 'ਚ ਆ ਜਾਏ ਤਾਂ ਕਿਸੇ ਦੀ ਸੁਣਦਾ ਹੈ? ਦੱਸੋ ਮੈਨੂੰ ਕੀ ਕਰਾਂ ਮੈਂ?
ਸਭ ਕੁਝ ਸਮਝਦੀ ਮੈਂ। ਕੁੜੀਆਂ ਵੀ ਮੇਰੀਆਂ ਮਾੜੀਆਂ ਹੋ ਗਈਆਂ, ਹੁਣ ਮੁੰਡਾ ਵੀ ਮੇਰਾ ਮਾੜਾ ਹੋ ਗਿਆ। ਮੈਂ ਮੰਨਦੀ ਉਹਦਾ ਸੁਭਾਅ ਕਿੱਦਾਂ ਦਾ ਵਾ, ਹੈਂ? ਤੂੰ ਤਾਂ ਸਿੱਧਾ ਇਲਜ਼ਾਮ ਲਾਤਾ ਵੀ ਉਹ ਬੋਲਦਾ ਵਾ। ਉਹ ਮੈਂ ਦੱਸਾਂ, ਉਹ ਮੇਰਾ ਮੁੰਡਾ ਚੰਗਾ ਭਲਾ ਸੀ, ਤੇਰੇ ਮਗਰ ਲੱਗ ਲੱਗ ਬੋਲਦਾ ਹੀ। ਪਹਿਲੇ ਉਹਨੇ ਕਦੀ ਜ਼ਬਾਨ ਨਹੀਂ ਖੋਲੀ। ਜੇ ਤੈਨੂੰ ਬੋਲਦਾ ਸੀ ਤੇ ਤੈਨੂੰ ਵੀ ਗਲਤੀ ਤੋਂ ਬੋਲਦਾ ਸੀ, ਮੁੜ ਕੇ ਕਰ ਲਿਆ ਤੂੰ ਆਪਣੇ ਵੱਸ 'ਚ ਤੇ ਕਰਾਤਾ ਮਾਂ ਦੇ ਦੁਆਲੇ, ਜਿਹੜਾ ਉਹ ਅੱਜ ਮੈਨੂੰ ਬੋਲਦਾ।
ਵਾਹ, ਮੈਂ ਵਸ ਚ ਕਰ ਲਿਆ, ਮੈਂ ਜਾਦੂ ਟੂਣੇ ਟੋਟਕੇ ਕਰਦੀ ਆ ਨਾ, ਜੇ ਮੈਂ ਵਸ ਚ ਕਰਨਾ ਹੁੰਦਾ ਨਾ, ਸਭ ਤੋਂ ਪਹਿਲਾਂ ਆਪਣਾ ਬੰਦਾ ਕਰਦੀ, ਦੂਜੇ ਪਾਸੇ ਤੁਹਾਨੂੰ ਕਰਦੀ ਕਿ ਹਮੇਸ਼ਾ ਮੈਂ ਤੁਹਾਡੇ ਦਿਲ ਲਾਈ ਰੱਖਾਂ, ਤੁਹਾਡੇ ਜੀ ਨੂੰ ਜੀ ਜੱਚਾਂ ਮੈਂ। ਤੁਹਾਨੂੰ ਤਾਂ ਮੈਂ ਇੱਕ ਨਜ਼ਰ ਨਹੀਂ ਪਾਉਂਦੀ ਮੰਮੀ, ਤੁਹਾਨੂੰ ਸਾਰੀ ਦੁਨੀਆ ਚੰਗੀ ਲੱਗੇਗੀ, ਤੁਹਾਨੂੰ ਮੈਂ ਨਹੀਂ ਚੰਗੀ ਲੱਗਦੀ, ਪਤਾ ਨਹੀਂ ਕਿਉਂ। ਹਾਂ, ਮੈਂ ਸਾਰਾ ਦਿਨ ਘਰ ਦਾ ਕੰਮ ਕਰਦੀ ਰਵਾਂ, ਤੁਹਾਡੀ ਹਾਂ ਚ ਹਾਂ ਬਸ ਕਰਦੀ ਰਵਾਂ, ਕਿਤੇ ਮੇਰੇ ਮੂੰਹੋਂ ਸ਼ਬਦ ਬਸ ਪੇਕੇ ਦਾ ਨਾ ਨਿਕਲ ਜੇ ਕਿ ਪੇਕੇ ਜਾਣ ਨੂੰ ਕਹਿੰਦੀ ਵੀ। ਖੋਰੇ ਤੁਹਾਨੂੰ ਕੀ ਹੋਣ ਲੱਗ ਪੈਂਦਾ ਮੇਰੇ ਪੇਕੇ ਜਾਣ ਤੋਂ, ਮੈਨੂੰ ਅੱਜ ਦਿਨ ਤੱਕ ਨਹੀਂ ਸਮਝ ਪਈ ਕਿ ਮੈਂ ਪੇਕੇ ਕਿਉਂ ਨਹੀਂ ਜਾ ਸਕਦੀ। ਮੇਰੇ ਪੇਕਿਆਂ ਦਾ ਕੀ ਦੁੱਖ ਹੈ? ਗਰੀਬ ਨੇ, ਆਹੀ ਹੈ ਨਾ ਗੱਲ ਕਿ ਉਹ ਚੰਗਾ ਮੈਨੂੰ ਦੇ ਕੇ ਤੋਰ ਨਹੀਂ ਪਾਉਂਦੇ, ਜੇ ਜਦ ਆਂਦੇ ਨੇ ਤੇ ਖਾਲੀ ਹੱਥ ਆ ਜਾਂਦੇ ਨੇ। ਮੇਰਾ ਦੋਸ਼ ਕੀ ਉਹਦੇ 'ਚ? ਮੈਂ ਤਾਂ ਤੁਹਾਡੀ ਹੋਈ ਰਹਿ ਗਈ ਆ, ਮੈਂ ਤਾਂ ਉਹਨਾਂ ਨੂੰ ਕੁਝ ਕਹਿੰਦੀ ਨਹੀਂ।
ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਜੇ ਤੇਰੇ ਪੇਕੇ ਤੈਨੂੰ ਦੇਣਗੇ ਨਾ, ਉਹ ਤੈਨੂੰ ਦੇਣਗੇ, ਮੈਨੂੰ ਕੋਈ ਭਾਅ ਨਹੀਂ ਉਹਦੇ ਨਾਲ ਤੇ ਨਾ ਮੈਨੂੰ ਕਿਸੇ ਤੋਂ ਕੁਝ ਚਾਹੀਦਾ ਵਾ। ਲੱਗੀ ਸਮਝ? ਪੇਕੇ ਹੋਣ ਅਮੀਰ ਜਾਂ ਗਰੀਬ, ਮੈਨੂੰ ਆਪਣੇ ਘਰ ਨਾਲ ਮਤਲਬ ਆ। ਮੇਰਾ ਘਰ ਚੱਜ ਨਾਲ ਸਾਂਭਿਆ ਕਰ ਤੇ ਮੇਰੀਆਂ ਧੀਆਂ ਆਉਂਦੀਆਂ ਨਾ ਤੇ ਮੱਥੇ ਵੱਟ ਨਾ ਪਾਇਆ ਕਰ, ਮੈਂ ਇਹ ਚਾਹੁੰਦੀ ਹਾਂ। ਤੇ ਦੂਜੀ ਗੱਲ, ਉਹ ਚਾਰ ਦਿਨ ਰਹਿ ਕੇ ਚਲ ਗਈਆਂ ਨੇ ਤੇ ਜਦ ਦਫਾ ਹੁਣ ਜਿੱਥੇ ਜਾਣਾ ਵਾ ਮਰ ਜਾ ਕੇ।
ਉਹ ਮੈਂ ਬਸ ਇਹੀ ਤਾਂ ਕਹਿੰਦੀ ਪਈ ਆ ਕਿ ਗੱਲ ਨਾਲ ਆ ਕੇ ਕਿਹਾ ਜੇ ਕਿ ਅੰਜੂ ਬਹੁਤਾ ਆ ਮੇਰੇ ਕੋਲ ਬਹਿ, ਤੇਰਾ ਵੀ ਦਿਲ ਕਰਦਾ ਜਾਂ ਤੂੰ ਦੋ ਦਿਨ ਹੋਇਆ ਆ ਮੱਥੇ ਵੱਟ ਪਾ ਕੇ ਮੈਨੂੰ ਤੋੜ ਦਿਓ ਨਾ, ਮੈਂ ਤਦੇ ਨਹੀਂ ਜਾਂਦੀ ਕਿਉਂਕਿ ਉੱਥੇ ਜਾ ਕੇ ਮੈਨੂੰ ਬੇਚੈਨੀ ਜੀ ਰਹਿਣੀ।
ਨਹੀਂ, ਤੈਨੂੰ ਪੰਘੂੜੇ ਤੇ ਹਲਾਰਾ ਦੇ ਕੇ ਤੋਰਦੀ ਆ, ਜਾ ਪੇਕਿਆਂ ਨੂੰ ਚਲ ਜਾ।
ਮੈਂ ਨਹੀਂ ਜਾਣਾ ਪੇਕੇ, ਮੈਂ ਕਲੇ ਕਲੇਸ਼ ਚ ਨਹੀਂ ਜਾਣਾ। ਮੈਂ ਉੱਥੇ ਵੀ ਜਾ ਕੇ ਸੜੀ ਭੁੱਖੀ ਨਹੀਂ ਰਹਿਣਾ ਕਿ ਮਾਂ ਮੇਰੀ ਕਵੇ ਕੀ ਦੁੱਖ ਲੈ ਕੇ ਆ ਗਈ ਆ।
ਨਹੀਂ, ਉੱਥੇ ਤੂੰ ਓਦਾਂ ਵੀ ਭੁੱਖੀ ਰਹਿਣਾ ਵਾ, ਦੋ ਡੰਗ ਦੀ ਰੋਟੀ ਤਾਂ ਉਹਨਾਂ ਨੂੰ ਆਪ ਨੂੰ ਖਾਣ ਨੂੰ ਨਹੀਂ ਮਿਲਦੀ, ਤੂੰ ਉੱਥੇ ਜਾ ਕੇ ਰਹਿ ਕੇ ਕਿੱਥੇ ਰੋਟੀ ਖਾਣੀ ਆ?
ਚੰਗਾ ਮਹਾਰਾਜ, ਤੂੰ ਹੀ ਜਿੱਤੇ ਮੈਂ ਹਾਰੀ, ਔਰ ਇਹੀ ਨੂੰਹਾਂ ਨਾ ਜੁਗਾ ਜੁਗਾ ਤੋਂ ਹਾਰਦੀਆਂ ਪਈਆਂ ਵਾਂ।
ਉਹ ਤੂੰ ਮੇਰੇ ਤੇ ਇਲਜ਼ਾਮ ਹੀ ਲਾਉਂਦੀ ਆ, ਜਾਣਾ ਤੂੰ ਆਪ ਨਹੀਂ ਚਾਹੁੰਦੀ। ਜੋ ਕੁਝ ਤੈਨੂੰ ਇੱਥੇ ਖਾਣ ਨੂੰ ਮਿਲਦਾ ਵਾ, ਉੱਥੇ ਕਿੱਥੇ ਰੱਖਿਆ ਵਾ? ਇੱਥੇ ਤਾਂ ਕੁੱਖਾਂ ਕੱਢ ਕੱਢ ਖਾਣੀ ਆ ਤੂੰ।
ਹਾਏ ਵੇ ਰੱਬਾ ਮੇਰਿਆ, ਤੂੰ ਨਾ ਮੈਨੂੰ ਚੱਕ ਲਾ ਤੇ ਮੇਰੀ ਸੱਸ ਨੂੰ ਕਿਤੇ ਠੰਡ ਪੈ ਜੇ ਤੇ ਆਪੇ ਦੂਜੀ ਨੂੰਹ ਲੈ ਆਏਗੀ। ਕਿੱਡੀ ਮੇਰੀ ਦੁਖੀ ਕੀਤੀ ਹੋਈ ਜਾਨ, ਜੇ ਮੈਂ ਬੋਲਾਂ ਮੈਂ ਬੁਰੀ, ਜੇ ਮੈਂ ਨਾ ਬੋਲਾਂ ਤੇ ਫੇਰ ਤੁਸੀਂ ਕਹਿੰਦੇ ਨਾ ਸੇਵਕ ਨੂੰ ਕਹਿੰਦੀ ਹੈ, ਮੁੰਡਾ ਆਪਣਾ ਸਿਖਾਉਂਦੀ ਹੈ।
ਕੁੱਤੇ ਵਾਂਗੂ ਤੂੰ ਬਕਵਾਸ ਕਰਦੀ ਮੇਰੇ ਗਾੜੀ, ਅਜੇ ਤੂੰ ਆਨੀ ਮੈਂ ਕਦੀ ਬੋਲਦੀ ਨਹੀਂ ਹੈ। ਆ ਜ਼ਬਾਨ ਵੇਖ ਤੇ ਕਿੱਦਾਂ ਲੁੱਤਰ ਲੁੱਤਰ ਚੱਲ ਪਈ, ਜਦੋਂ ਆਈ ਸੀ ਨਾ ਪਹਿਲੇ ਦਿਨ ਤੇਰੀ ਜ਼ਬਾਨ ਨਹੀਂ ਖੁੱਲਦੀ।
ਮੰਮੀ, ਬੱਚੇ ਨੂੰ, ਬੇਜ਼ੁਬਾਨ ਬੱਚੇ ਨੂੰ ਜਦੋਂ ਬਹੁਤ ਜ਼ਿਆਦਾ ਮਾਰੋਗੇ ਨਾ, ਇੱਕ ਦਿਨ ਉਹ ਵੀ ਮੂੰਹ ਚੋਂ ਆਵਾਜ਼ ਕੱਢ ਕੇ ਚੀਕੇਗਾ। ਉਹ ਚੀਕਦਾ ਚੀਕਦਾ ਦੰਦੀ ਤੱਕ ਵੱਢ ਦਿੰਦਾ ਆਪਣੇ ਦੋ ਦੰਦਾਂ ਨਾਲ। ਅਤਿਆਚਾਰ ਜਿਹੜਾ ਹੁੰਦਾ ਨਾ, ਕਿਤੇ ਨਾ ਕਿਤੇ ਆਪਣੀ ਆਵਾਜ਼ ਕੱਢ ਹੀ ਲੈਂਦਾ ਵਾ। ਮੈਂ ਫੇਰ ਵੀ ਆਪਣਾ ਗੱਲ ਘੁੱਟ ਕੇ ਚੱਲਦੀ ਆ। ਜਰਾ ਹੀ ਨਾ ਤੁਹਾਡੇ ਨਾਲ ਲੜ ਪੈਂਦੀ ਨਾ ਮਾਂ ਸਮਝ ਕੇ ਕਿ ਚੱਲ ਮੇਰੀ ਮਾਂ ਹੀ ਹੈ, ਤੇ ਤੁਸੀਂ ਉਸੇ ਵੇਲੇ ਸੱਸ ਦਾ ਰੂਪ ਰੱਖ ਕੇ ਸਾਹਮਣੇ ਖਲੋ ਜਾਂਦੇ ਹੋ ਤੇ ਮੈਨੂੰ ਮੇਰਾ ਦਰਜਾ ਵਿਖਾ ਦਿੰਦੇ ਕਿ ਤੂੰ ਨੂੰਹ ਹੈ, ਉਹ ਨੂੰਹ ਹੈ ਜਿਹਨੂੰ ਤੁਸੀਂ ਨਾ ਪਸੰਦ ਕਰਦੇ ਹੋ।
ਪਾੜ ਛੱਡੇ ਐਂ ਕਰਦੀ ਆ ਜਿਵੇਂ ਕਦੇ ਪਤਾ ਨਹੀਂ ਕਿਹਦੇ ਨਾਲ ਲੱਗੀ ਰਹਿੰਦੀ ਆ ਚਾਰ ਸਾਲ। ਦੂਜੇ ਮੇਰੇ ਪੇਕੇ ਗਰੀਬ ਵੀ।
ਮੈਂ ਮਰ ਮੁੱਕ ਵੀ ਜਾਊਂਗੀ ਨਾ ਕੰਮ ਕਰ ਕਰਕੇ, ਪਰ ਮੈਨੂੰ ਨਹੀਂ ਲੱਗਦਾ ਮੈਂ ਆਪਣੀ ਸੱਸ ਨੂੰ ਕਦੀ ਵੀ ਚੰਗੀ ਲੱਗਾਂਗੀ। ਗਰੀਬ ਦੇ ਘਰੋਂ ਧੀਆਂ ਲੈ ਆਂਦੇ ਵਿਆਹ ਕੇ ਕਿ ਮਾੜੇ ਘਰ ਦੀ ਹੈ, ਸਾਡੇ ਬਰਾਬਰ ਦੀ ਨਹੀਂ ਗੀ, ਪਰ ਉਹਨੂੰ ਇੱਜ਼ਤ ਮਾਨ ਨਹੀਂ ਕਦੀ ਦੇਣਗੇ। ਫਿਰ ਲਿਆਂਦੇ ਕਿਉਂ ਨੇ? ਆਪੇ ਪਸੰਦ ਕਰਨਗੇ, ਆਪੇ ਬੂਹਾ ਘਸਾਣਗੇ ਉਹਨਾਂ ਦਾ, ਰੋਜ਼ ਜਾ ਜਾ ਕੇ ਥੜਾ ਤੋੜ ਦੇਣਗੇ ਕਿ ਇਸੇ ਘਰ ਦੀ ਨੂੰਹ ਚਾਹੀਦੀ, ਇਸੇ ਘਰ ਦੀ ਨੂੰਹ ਚਾਹੀਦੀ ਹੈ। ਚਲੋ ਬਾਅਦ ਵਿੱਚ ਦਿੰਦੇ ਕਰਦੇ ਨਹੀਂ ਚੱਜ ਨਾਲ, ਹੱਥ ਲਮਕਾ ਕੇ ਤੁਰੇ ਆਂਦੇ ਨੇ। ਪੇਕੇ ਜਾਣ ਦਾ ਨਾਂ ਲੈਣਾ ਹੈ, ਤੈਨੂੰ ਰੱਜ ਕੇ ਰੋਟੀ ਮਿਲੇਗੀ। ਬੰਦਾ ਪੁੱਛੇ, ਮੈਂ ਉੱਨੀ ਵੀਹ ਸਾਲ ਉਸੇ ਘਰ 'ਚ ਰਹੀ ਹਾਂ, ਮੈਨੂੰ ਰੋਟੀ ਲੂਣ ਨਾਲ ਦਿੱਤੀ ਹੈ ਤੇ ਭਾਵੇਂ ਬੱਕਰੇ ਨਾਲ ਦਿੱਤੀ ਹੋਵੇ, ਦਿੱਤੀ ਤੇ ਉਹਨਾਂ ਨੇ ਹੀ ਹੈ ਨਾ। ਤੁਹਾਨੂੰ ਕੀ ਇਸ ਚੀਜ਼ ਨਾਲ ਵਾਸਤਾ? ਹੱਟੀ ਖੱਟੀ ਉਹਨਾਂ ਦੇ ਘਰੋਂ ਹੀ ਮੈਂ ਆਈ ਆ। ਕਾਹਨੂੰ ਗਰੀਬੀ ਧੀ ਨੂੰ ਤਾਨਾ ਦਿੰਦੇ ਹੋ? ਤੁਹਾਡੀਆਂ ਕੁੜੀਆਂ ਆਈਆਂ, ਮੈਂ ਕੁਝ ਨਹੀਂ ਕਿਹਾ, ਤਾਂ ਵੀ ਮੇਰੇ ਤੇ ਤਾਨਾ ਮੈਨਾ ਨਾ ਮੈਂ ਕੁਝ ਕਹਿੰਦੀ। ਕਿਹੜਾ ਦਿਨ ਉਹ ਹੋਏਗਾ ਜਿਸ ਦਿਨ ਮੇਰੇ ਵੀ ਭਾਗ ਖੁੱਲਣਗੇ, ਜਿਸ ਦਿਨ ਮੈਨੂੰ ਵੀ ਸੱਸ ਕਹੇਗੀ ਗੱਲ ਨਾ ਲਾ ਕੇ, ਜਾ ਪੁੱਤ, ਜੋ ਹੋਇਆ ਬੀਤਿਆ ਉਹਨੂੰ ਯਾਦ ਨਾ ਕਰੀਏ, ਜਾਂ ਤੂੰ ਵੀ ਦੋ ਦਿਨ ਸੁੱਖ ਨਾਲ ਪੇਕੇ ਲਾ ਆ। ਮੈਂ ਵੀ ਖੁਸ਼ੀ ਖੁਸ਼ੀ ਜਾਵਾਂ, ਪਰ ਉਹ ਦਿਨ ਇਸ ਜਨਮ 'ਚ ਤੇ ਆਣਾ ਹੀ ਨਹੀਂ। ਹਮ।
ਮੰਮਾ।
ਹਾਂ, ਤੂੰ ਕਿੱਥੇ ਆ ਸੀ ਪਹਿਲਾਂ ਮੈਨੂੰ ਦੱਸ। ਤੈਨੂੰ ਪਤਾ ਵੀ ਹੈ ਤੇਰੀਆਂ ਭੂਆ ਦੇ ਸੁਭਾਅ ਦਾ, ਉੱਤੋਂ ਤੇਰੀ ਦਾਦੀ ਦੇ ਸੁਭਾਅ ਦਾ ਵੀ ਹੈ। ਪੰਜਾਹ ਪੰਜਾਹ ਗੱਲਾਂ ਮੈਨੂੰ ਕਰ ਗਈਆਂ। ਮੁੰਡਾ ਨਾ ਬਹਾਨੇ ਨਾਲ ਘਰੋਂ ਭੇਜਤਾ ਵੈ, ਇਹ ਹੰਕਾਰ ਕਰਦੀ ਪੈਸੇ ਦਾ। ਮੈਂ ਕਾਹਦਾ ਹੰਕਾਰ ਕਰਨਾ ਹੈ? ਉਹਨੇ ਤੁਰਨ ਲੱਗੇ ਸੌ, ਪੰਜ ਸੌ, ਦੋ ਸੌ ਜੋ ਤੈਨੂੰ ਦੇਣਾ ਉਹ ਤੂੰ ਲੈਣਾ ਸੀ, ਉਹਦੇ ਲਈ ਵੀ ਮੈਨੂੰ ਸੁਣਾਤਾ। ਜੇ ਦੇਣਾ ਹੈ, ਤਾਂ ਵੀ ਸੁਣਾਣਾ ਹੈ, ਜੇ ਲੈ ਕੇ ਜਾਣਾ ਹੈ, ਜੇ ਜ਼ਿਆਦਾ ਹੋ ਗਿਆ, ਥੋੜਾ ਹੋ ਗਿਆ, ਮੈਂ ਨਾ ਦਿੱਤੇ ਬਿਨਾਂ ਨਹੀਂ ਉਹ ਰਹਿੰਦੀਆਂ। ਮੈਨੂੰ ਸਮਝ ਨਹੀਂ ਆਉਂਦੀ ਉਹ ਮੇਰੇ ਕੋਲ ਚਾਹੁੰਦੀਆਂ ਕੀ ਹੈ। ਤੇ ਤੂੰ ਦੋ ਮਿੰਟ ਆ ਨਹੀਂ ਸੀ ਸਕਦਾ? ਤੈਨੂੰ ਪਤਾ ਸੀ। ਸਮਝ ਨਹੀਂ ਆਂਦਾ ਆਖਰ ਤੇਰੀਆਂ ਭੂਆ ਮੇਰੇ ਕੋਲ ਚਾਹੁੰਦੀਆਂ ਕੀ। ਆਏ ਨਾ ਸੀ ਉਹਨਾਂ ਦੇ ਹੁੰਦੇ। ਦੱਸ ਮੈਨੂੰ ਕਿਉਂ ਆਵਾਜ਼ ਦੇਣੇ ਸੀ ਉਹਨੂੰ?
ਮੈਂ ਤੁਹਾਨੂੰ ਕਹਿਣਾ ਪਿਆ ਸੀ, ਅੱਜ ਨਾ ਮੈਂ ਤੇ ਚਾਚੂ ਨੇ ਨਾ ਫਿਲਮ ਦੇਖਣ ਜਾਣੀ ਆ। ਚਾਚੂ ਕਹਿੰਦੇ ਪਏ ਸੀ ਤੇ ਸਾਨੂੰ ਵੱਜ ਜਾਣਾ ਰਾਤ ਦੇ ਡੇਢ, ਤੇ ਆਪਾਂ ਉੱਥੋਂ ਖਾ ਪੀ ਕੇ ਆਉਣਾ।
ਵਾਹ। ਅੱਛਾ, ਪਿਓ ਦਾ ਵਿਆਹ ਨਾ ਕਿਸੇ ਦੇ ਕਿ ਆਪਾਂ ਫਿਲਮ ਵੇਖਣ ਚੱਲੇ ਆ। ਉਹ ਦਾਦੀ ਨੇ ਨਾ ਤੁਹਾਡੀ ਫਿਲਮ ਚਲਾ ਦੇਣੀ ਹੈ, ਉਹਨੂੰ ਤਾਂ ਕੁਝ ਕਹਿਣਾ ਨਹੀਂ ਕਿਉਂਕਿ ਉਹਦੇ ਅੱਗੇ ਉਹਦਾ ਵੱਸ ਨਹੀਂ ਚੱਲਦਾ। ਬਸ ਦੋ ਮਿੰਟ ਦੀ ਕਚਰ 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 ਜ਼ਬਾਨ ਚੱਲਦੀ, ਮੁੜ ਕੇ ਨੁੱਕਰੇ ਵੜ ਕੇ ਰੋਲੇ ਨਾ, ਤੇ ਮੁੜ ਕੇ ਫੇਰ ਉਹੀ ਸੇਵਕ, ਉਹੀ ਉਹਦੀ ਮਾਂ, ਸੇਵਕ ਕੋਈ ਗਾਲਾਂ ਖਾ ਕੇ।
ਕੱਲ ਕੱਲ ਨਾਲੇ ਚਾਚੂ ਦਾ ਮੈਚ ਹੈਗਾ ਸੀ ਤੇ ਉਹਨਾਂ ਨੇ ਜਾਣਾ ਸੀ ਮੈਚ ਤੇ, ਤੇ ਕਹਿੰਦੇ ਅੱਜ ਤੈਨੂੰ ਫਿਲਮ ਦਿਖਾਉਣਾ ਵਾ।
ਆਹੋ, ਅੱਜ ਰਾਤੀ ਫਿਲਮ ਖੇਡੋ ਤੇ ਕੱਲ ਮੈਚ ਨੂੰ ਖੇਡਿਓ ਤੇ ਦਾਦੀ ਕੋਲੋਂ ਮੈਨੂੰ ਅੱਗੇ ਕਰ ਦਿਓ। ਉਹਨੇ ਪਤਾ ਹੀ ਕਹਿਣਾ, ਮੁੰਡੇ ਨੂੰ ਸਕੂਲੋਂ ਛੁੱਟੀ ਕਿਉਂ ਕਰਾਣੀ ਹੂੰ? ਤੇ ਮੈਨੂੰ ਨਾ ਬਖਸ਼ ਦੇ, ਤੇ ਮੈਂ ਨਾ ਤੇਰੇ ਚਾਚੇ ਨੂੰ ਆਪੇ ਸਮਝਾ ਦੂੰ। ਸੁਣ ਲਿਆ? ਤੇ ਆਪਣੇ ਪਿਓ ਦਾ ਫੋਨ ਆਂਦਾ ਨਾ, ਉਹਨੂੰ ਕਹੋ ਉੱਥੇ ਕੰਮ ਕਰ ਛੱਡ ਕੇ ਨਾ ਇੱਥੇ ਆ ਜਾ।
ਮੰਮੀ, ਕੱਲ ਐਤਵਾਰ ਹੈਗਾ ਵਾ।
ਐਡੀ ਮੇਰੀ ਬੁੱਧੀ ਭ੍ਰਿਸ਼ਟ ਗਈ ਹੈ।
ਉਹਨੇ ਤਾਂ ਵੀ ਨਹੀਂ ਜੀਣ ਦੇਣਾ ਹੀ, ਐਤਵਾਰ ਹੈਗਾ। ਆਹੋ, ਐਤਵਾਰ ਖੇਡਣ ਚ ਜਾਂਦਾ ਤੇਰਾ ਚਾਚਾ, ਉਹਨੇ ਤਾਂ ਵੀ ਨਹੀਂ ਜੀਣ ਦੇਣਾ ਮੈਨੂੰ। ਉਹਨੇ ਕਹਿਣਾ ਮੁੰਡਾ ਕਿ ਤੋਰਤਾ ਹੀ, ਥੱਕ ਕੇ ਆਏਗਾ, ਸਾਰਾ ਦਿਨ ਸੁੱਤਾ ਰਹੇਗਾ, ਸਕੂਲ ਦਾ ਕੰਮ ਕੌਣ ਕਰੇਗਾ, ਤੇਰਾ ਪਿਓ ਆ ਕੇ ਕਰੇਗਾ। ਪੰਜਾਹ ਗੱਲਾਂ ਸੁਣਾ ਦੇਣੀ ਹੈ।
ਛੱਡੋ ਦਾਦੀ ਨੂੰ, ਤੇ ਹੁਣ ਮੇਰੀ ਰੋਟੀ ਨਾ ਬਣਾਇਓ, ਮੈਂ ਚਾਚੂ ਨਾਲ ਚਲ ਜਾਣਾ, ਮੈਂ ਰਾਤੀ ਆਵਾਂਗਾ।
ਵਾਹ ਜੀ ਵਾਹ, ਆਰਡਰ ਚਲਾ ਕੇ ਤੇ ਇਸ ਖਾਨਦਾਨ ਦੇ ਨਾ ਛੋਕਰਿਆਂ ਨੂੰ ਨਾ ਇੱਕੋ ਹੀ ਆਦਤ, ਮਾਂ ਤੇ ਅੱਗੇ ਰੋਹ ਪਾਉਣ ਦੀ। ਵਾਹ ਜੀ ਵਾਹ। ਪਰ ਮੈਂ ਮੈਂ ਅੰਸ਼ ਨੂੰ ਏਦਾਂ ਦਾ ਨਹੀਂ ਬਣਾਉਣਾ ਜਿਵੇਂ ਸੇਵਕ ਚੱਲਦਾ ਹੈ। ਠੀਕ ਹੈ, ਅੱਜ ਸੇਵਕ ਥੋੜੀ ਫਿਕਰ ਕਰਦਾ ਹੈ, ਪਰ ਉਹ ਵੀ ਦਿਨ ਯਾਦ ਹੈ ਮੈਨੂੰ ਸੇਵਕ ਦੇ, ਜਿੱਦਣ ਸੇਵਕ ਇੰਨੀ ਇੰਨੀ ਜ਼ੁਬਾਨ ਮੇਰੇ ਅੱਗੇ ਚਲਾ ਕੇ ਤੇ ਜਲੀਲ ਕਰਦਾ ਸੀ। ਵਕਤ ਕਹਿੰਦੇ ਬੜਾ ਬਲਵਾਨ ਹੁੰਦਾ ਵੈ, ਸਮੇਂ ਨਾਲ ਹਰ ਕੋਈ ਬਦਲ ਜਾਂਦਾ ਹੈ, ਹਰ ਇੱਕ ਨੂੰ ਸਮਝ ਆ ਜਾਂਦੀ। ਪਰ ਮੇਰੀ ਸੱਸ ਨੂੰ ਜਿੱਦਣ ਅਕਲ ਆਏਗੀ ਨਾ, ਮੈਂ ਤਾਂ ਉਦਣ ਹੀ ਧੰਨ ਕਮਾਵਾਂਗੀ। ਸੇਵਕ।
ਹਾਂਜੀ ਭਾਬੀ।
ਕੀ ਕਰਨ ਨੇ ਆ ਮੈਂ?
ਕੁਝ ਵੀ ਨਹੀਂ, ਫੋਨ ਦਿਆ।
ਮੇਰੀ ਗੱਲ ਸੁਣ, ਤੂੰ ਫਿਲਮ ਵੇਖਣ ਚੱਲਿਆ ਮੈਂ?
ਚੱਲਿਆ ਯਾਰਾਂ ਦੋਸਤਾਂ ਨਾਲ।
ਤੇ ਤੂੰ ਜਾਣਾ ਜਾ, ਉਹਨੂੰ ਰਹਿਣ ਦੇ ਅੰਸ਼ ਨੂੰ।
ਉਹਨੂੰ ਕਿਉਂ ਨਹੀਂ ਖੜਨਾ? ਮੈਂ ਉਹਨੂੰ ਨਾਲ ਲੈ ਕੇ ਜਾਣਾ ਆ।
ਛੱਡ ਪਰੇ ਸੇਵਕ, ਘਰ 'ਚ ਫੇਰ ਕਲੇਸ਼ ਪਵਾਉਣਾ ਈ।
ਕਾਹਦਾ ਕਲੇਸ਼ ਭਾਬੀ? ਕੋਈ ਕਲੇਸ਼ ਨਹੀਂ ਪੈਂਦਾ।
ਨਾਲ ਤੂੰ ਸਵੇਰੇ ਕਹਿੰਦਾ ਮੈਚ, ਤੂੰ ਤੇ ਐਤਵਾਰ ਜਾਣਾ, ਉਹਨੂੰ ਰਹਿਣ ਦੇ। ਉਹ ਆਇਆ ਨਾ ਥੱਕਿਆ, ਤੁਹਾਨੇ ਆ ਕੇ ਸਾਰਾ ਦਿਨ ਸੁੱਤਾ ਰਹਿਣਾ ਈ।
ਓਏ ਉਹਨੇ ਮੇਰੇ ਨਾਲ ਚੱਲ ਜਾਣਾ, ਕੋਈ ਏਡੀ ਟੈਨਸ਼ਨ ਨਾ ਕਰੋ ਤੁਸੀਂ, ਫਿਕਰ ਲੈਣ ਦੀ ਲੋੜ ਹੀ ਨਹੀਂ ਆ।
ਸੇਵਕ, ਮੰਮੀ ਤੋਂ ਡਰ ਆਉਂਦਾ, ਹੋਰ ਨਹੀਂ ਕੋਈ ਗੱਲ ਹੈਗੀ।
ਮੰਮੀ ਦੀ ਕਾਹਦੀ ਟੈਨਸ਼ਨ? ਮੰਮੀ ਨੇ ਦੋ ਮਿੰਟ ਡਾਂਟਣਾ, ਜਦੋਂ ਮੈਂ ਬੋਲ ਪਿਆ ਉਦੋਂ ਚੁੱਪ ਹੋ ਜਾਣਾ।
ਤੇਰੇ ਮੂਹਰੇ ਮੰਮੀ ਦੀ ਗੱਲ ਹੋਰ ਹੈ, ਲੜ ਝਗੜ ਕੇ ਤੁਸੀਂ ਫੇਰ ਇੱਕ ਮਿੱਕ ਹੋ ਜਾਂਦੇ ਹੋ, ਪਰ ਬਾਅਦ ਚ ਮੈਂ ਸੁਣਦੀ ਆ। ਤੈਨੂੰ ਪਤਾ ਹੈ, ਆ ਦੀਦੀ ਹੁਣੀ ਜਦੋਂ ਗਏ ਨੇ, ਉਸ ਤੋਂ ਬਾਅਦ ਮੰਮੀ ਨੇ ਮੈਨੂੰ ਕਿੰਨੀਆਂ ਖਰੀਆਂ ਸੁਣਾਤੀਆਂ।
ਹਾਂ।
ਤੇਰਾ ਸਿਆਪਾ ਹੁੰਦਾ ਵਾ, ਤੂੰ ਆਹ ਕਰਦੀ ਆ, ਤੂੰ ਕੁੜੀਆਂ ਦੇ ਐ ਪੁੱਛਣੀ। ਦੱਸ ਮੈਂ ਕਦੀ ਮਾੜਾ ਕੀਤਾ? ਪਤਾ ਨਹੀਂ ਇਹਨਾਂ ਦੀ ਅੱਖਾਂ ਤੇ ਪਰਦਾ ਕਦੋਂ ਚੁੱਕਿਆ ਜਾਏਗਾ।
ਵੀ ਦਿਮਾਗ 'ਚ ਨਾ ਨੁਕਸ ਪੈ ਗਿਆ ਹੁੰਦਾ ਜਿੱਦਾਂ ਇਹਨਾਂ ਦੇ। ਇਹ
ਚੱਲ ਨਾ ਬੋਲਿਆ ਕਰ ਮਾੜੇ ਸ਼ਬਦ ਤੂੰ ਵੀ ਮਾਂ ਨੂੰ।
ਮਾੜੇ ਸ਼ਬਦ ਨਹੀਂ, ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਇਹਨਾਂ ਦੇ ਮਨ ਦੇ ਵਿੱਚ ਕੀ ਹੁੰਦਾ ਹੈ। ਸਾਡੀ ਧੀ ਆਵੇ ਕੋਈ ਦੁੱਖ ਨਹੀਂ, ਪਰ ਜਿਹੜੀ ਸਾਡੀ ਨੂੰਹ ਆ ਉਹ ਪੇਕੇ ਜਾਵੇ ਤੇ ਫੇਰ ਦੁੱਖ ਹੁੰਦਾ ਇਹਨਾਂ ਨੂੰ ਕਿ ਆਖਿਰ ਕਿਉਂ ਜਾਂਦੀ ਆ।
ਪਤਾ ਨਹੀਂ। ਮੈਂ ਤਾਂ ਆਪ ਪੁੱਛ ਪੁੱਛ ਥੱਕ ਗਈ ਹਾਂ ਕਿ ਮੰਮੀ ਕੀ ਤੁਹਾਡੇ ਮਨ 'ਚ ਹੈ।
ਕਦੋਂ ਇਹ ਸੋਚ ਬਦਲੂਗੀ? ਇਹ ਸੋਚ ਇਕੱਲੀ ਉਹਨਾਂ ਦੀ ਨਹੀਂ ਆ, ਕਈਆਂ ਦੀ ਵੀ ਹੈ।
ਬਿਲਕੁਲ। ਹੁਣ ਕੱਲ ਨੂੰ ਤੇਰਾ ਵੀ ਵਿਆਹ ਹੋਣਾ ਹੈ, ਅਗਲੀ ਇੱਥੋਂ ਥੋੜੀ ਰਹਿ ਜਾਏਗੀ, ਅਗਲੀ ਨੇ ਪੇਕੇ ਆਣਾ ਜਾਣਾ ਹੈਗਾ ਵੈ।
ਹਾਂ, ਹੁਣ ਤੁਸੀਂ ਤੁਸੀਂ ਤੇ ਚੁੱਪ ਕਰਕੇ ਬਹਿ ਜਾਂਦੇ ਜੀ, ਕੱਲ ਨੂੰ ਮੇਰਾ ਵਿਆਹ ਆਇਆ, ਜਿਹੜੀ ਮੇਰੀ ਘਰ ਵਾਲੀ ਹੈ ਉਹਨੇ ਚੁੱਪ ਕਰਕੇ ਤੇ ਨਹੀਂ ਬਹਿਣਾ ਅੱਜ।
ਕੀ ਪਤਾ ਕੀ ਪਤਾ ਅਗਲੀ ਕਿੱਦਾਂ ਦੀ ਹੋਏਗੀ।
ਹਾਂ, ਉਹਨਾਂ ਨੇ ਫਿਰ ਇਹਨਾਂ ਨੂੰ ਟੰਗ ਕੇ ਰੱਖਣਾ ਪੂਰਾ।
ਤੇ ਤੂੰ ਤੂੰ ਸਾਥ ਦੇ ਦੀ ਹਨਾ?
ਮੈਂ ਸਾਥ ਦੇਣਾ ਪੈਣਾ, ਪਰ ਮੈਂ ਤੁਹਾਡਾ ਵੀ ਸਾਥ ਦੇਣਾ ਨਾ।
ਬਸ ਠੀਕ। ਛੱਡ ਸੇਵਕ, ਮੇਰੀ ਤੇ ਪਤਾ ਨਹੀਂ ਨਿਕਲ ਗਈ ਹੈ, ਰਹਿ ਗਈ ਥੋੜੀ।
ਮੇਰਾ ਧਰਮ ਨਾ, ਮੇਰਾ ਦਿਲ ਕਰਦਾ ਮੈਂ ਵੀਰੇ ਕੋਲ ਚਲ ਜਾ ਬਾਹਰ।
ਨਾ ਨਾ ਸੇਵਕ, ਕਾਹਦੇ ਵਾਸਤੇ? ਅੱਗੇ ਮੰਮੀ ਹੱਥ ਧੋ ਕੇ ਮੇਰੇ ਮਗਰ ਪਏ ਨੇ, ਫੇਰ ਕਹਿਣਗੇ ਕਿ ਮੈਂ ਤੈਨੂੰ ਚੁੱਕਣਾ ਦਿੱਤੀ ਹੈ।
ਕਹਿ ਚੁੱਕਣਾ ਦਿੱਤੀ ਇੱਥੇ, ਕੋਈ ਨਹੀਂ, ਮੈਂ ਚਲ ਜਾਣਾ, ਟੈਨਸ਼ਨ ਨਾ ਲਓ।
ਛੱਡ ਪਰੇ, ਮੰਮੀ ਇੱਧਰ ਹੀ ਆਉਂਦੇ ਤੇਰੇ ਵੱਲ, ਤੂੰ ਪਿਆਰ ਨਾਲ ਸਮਝਾ, ਮੈਂ ਜਾਵਾਂ, ਬਹੁਤਾ ਨਾ ਬੋਲੀ ਉੱਚਾ ਨੀਵਾਂ। ਜਾ ਲਾ ਤੂੰ।
ਕਿੱਥੇ ਚੱਲੀ ਆ? ਹੁਣ ਤੈਨੂੰ ਪਤਾ ਲੱਗ ਗਿਆ ਨਾ ਕਿ ਮੈਂ ਤੁਰੀ ਆਉਣ ਡਈ ਆ, ਮੈਨੂੰ ਵੇਖ ਕੇ ਚੱਲੀ ਆ। ਉਹ ਮੁੰਡੇ ਦੇ ਕੰਨ ਭਰ ਲਾ ਜਿਹੜੇ ਹੋਰ ਭਰਨੇ ਆ। ਉੱਠ ਕਾਹਤੋਂ ਪਈ ਆ?
ਮੰਮੀ ਮੇਰੀ ਗੱਲ ਸੁਣੋ, ਭਾਬੀ ਦੇ ਕੋਈ ਕੰਮ ਨਹੀਂ ਭਰੇ ਮੇਰੇ। ਭਾਬੀ ਬਹਿ ਜਾਓ, ਤੁਸੀਂ ਬਹਿ ਜਾਓ।
ਬਹਿ ਜਾਓ ਮੰਮੀ।
ਮੰਮੀ ਕੋਈ ਚੁੱਕਣਾ ਨਹੀਂ ਦੇਣ ਦੇ, ਨਾ ਕੋਈ ਮੇਰੇ ਕੰਨ ਭਰਨ ਦੇ। ਭਾਬੀ ਦੇ ਸਗੋਂ ਇੰਨੀ ਗੱਲ ਕਹਿਣ ਦੇ, ਮੈਂ ਚੱਲਿਆ ਫਿਲਮ ਵੇਖਣ ਯਾਰਾਂ ਦੋਸਤਾਂ ਨਾਲ ਤੇ ਮੈਂ ਅੰਸ਼ੂ ਨੂੰ ਲੈ ਆਈਨੇ ਨਾਲ। ਉਹ ਕਹਿੰਦੇ ਅੰਸ਼ੂ ਨੂੰ ਨਹੀਂ ਨਾਲ ਖੜਨਾ, ਮੁੜ ਕੇ ਮੰਮੀ ਐਵੇਂ ਮੈਨੂੰ ਕਹਿਣਗੇ।
ਮੈਂ ਵੀ ਇਹੋ ਕਹਿਣ ਡਈ ਆ ਸੇਵਕ ਕਿ ਹਰ ਗੱਲ ਮੰਮੀ ਤੇ ਥੋਪ ਕੇ ਮੰਮੀ ਨੂੰ ਤਾਂ ਬੁਰਿਆਂ ਬਣਾਉਣਾ ਆਪਾਂ।
ਤੇ ਮੇਰੀ ਗੱਲ ਸੁਣ,
ਨਹੀਂ, ਮੈਂ ਅੰਸ਼ ਨੂੰ ਫਿਲਮ ਵੇਖਣ ਤੋਂ ਮਨਾ ਕੀਤਾ ਕਦੀ? ਅੱਗੇ ਵੀ ਤਾਂ ਤੂੰ ਖੜਦਾ ਹੀ ਆ।
ਮੇਰੀ ਗੱਲ ਅੱਗੇ ਮੈਂ ਖੜਦਾ, ਮੈਂ ਤੁਹਾਨੂੰ ਦੱਸਦਾ, ਤੁਸੀਂ ਨਾ ਦੱਸੋ ਤੁਹਾਡਾ ਕੀ ਸੀਨ ਆ।
ਅੱਜ ਚਲੋ ਕਰ ਗੱਲ ਆ।
ਤੁਸੀਂ ਸਾਰਾ ਕੁਝ ਕਰ ਕਤਰ ਕੇ ਤੁਸੀਂ ਨਾ ਕਰ ਦਿੰਦੇ, ਮੈਂ ਤਾਂ ਕੁਝ ਕੀਤਾ ਨਹੀਂ। ਤੁਸੀਂ ਹੁਣ ਭਾਬੀ ਨੂੰ ਮਨਾ ਕੀਤਾ ਪੇਕੇ ਜਾਣ ਤੋਂ, ਕੀਤਾ ਨਾ, ਬਾਅਦ ਚ ਤੁਸੀਂ ਖੜੀਆਂ ਖੋਟੀਆਂ ਸੁਣਾਤੀਆਂ, ਆਖੇ ਜੀ ਬਾਅਦ ਚ ਚੱਲ ਜੀ ਭਾਵੇਂ ਮਹੀਨਾ ਰਹਿ ਲਈ।
ਇੱਕ ਮਿੰਟ, ਤੇ ਅੱਜ ਤੇਰੀ ਭਰਜਾਈ ਨੂੰ ਮੈਂ ਵੀ ਕਿਹਾ ਸੀ ਕਿ ਭਾਂਡੇ ਉੱਥੇ ਰੱਖ ਦੇ ਤੇ ਚੱਲ ਪੇਕੇ ਚੱਲ ਜਾ, ਮੇਰੀਆਂ ਕੁੜੀਆਂ ਚੱਲ ਗਈਆਂ ਵਾ। ਤੈਨੂੰ ਤੇਰੀ ਭਰਜਾਈ ਦੀ ਗਲਤੀ ਨਹੀਂ ਦਿਸਦੀ? ਸੌ ਤਿਊੜੀ ਪਾ ਕੇ ਤੇ ਉਹਨਾਂ ਦਾ ਰੋਟੀ ਪਾਣੀ ਕਰਦੀ ਰਹੀ ਆ।
ਅੱਛਾ,
ਮੇਰੀਆਂ ਕੁੜੀਆਂ ਨੂੰ ਤੇ ਮੈਨੂੰ ਭਲਾ ਪਤਾ ਨਹੀਂ ਲੱਗਦਾ ਕਿ ਇਹ ਕਿਹੜੇ ਸਟੇਸ਼ਨ ਤੇ ਡਈ ਆ ਬੋਲਣ।
ਤੇ ਜੇ ਮੇਰੀ ਗੱਲ ਸੁਣੋ, ਜੇ ਕੁੜੀਆਂ ਤੁਹਾਡੀਆਂ ਹਫ਼ਤੇ ਹਫ਼ਤੇ ਬਾਅਦ ਬੜੀਆਂ ਰਹਿਣ ਫੇਰ?
ਸ਼ਰਮ ਕਰ ਕੁਝ, ਤੇਰੀਆਂ ਭੈਣਾਂ ਵਾ।
ਤੇ ਸ਼ਰਮ ਕਰੋ, ਇਹ ਵੀ ਕਿਸੇ ਦੀ ਭੈਣ ਆ ਜਿਹਨੂੰ ਤੁਸੀਂ ਜਾਣ ਨਹੀਂ ਦੇ।
ਤੇ ਮੈਂ ਇਹਨੂੰ ਮਨਾ ਕੀਤਾ ਜਾਣ ਤੋਂ? ਬੋਲ।
ਮੰਮੀ, ਮਨਾ ਨਹੀਂ ਕਰਦੇ ਤੁਸੀਂ, ਕਦੇ ਨਹੀਂ ਮਨਾ ਕਰਦੇ, ਪਰ ਜਿਹੜੀ ਟੋਨ ਦੇ ਨਾਲ ਗੱਲ ਕਰਕੇ ਤੋਰਦੇ ਹੋ ਨਾ, ਕਦੀ ਨਹੀਂ ਬੰਦਾ ਜਾਏਗਾ।
ਗੱਲਾਂ ਸੁਣਾਉਂਦੇ ਗੱਲਾਂ।
ਹਾਂ, ਆਪੇ ਲੈਣ ਤੇ ਆ ਗਈ ਆ ਤੇ ਮੈਨੂੰ ਵੀ ਲਿਆਉਣ ਡਈ ਆ। ਮੈਂ ਵੀ ਇਹੋ ਕਹਿੰਨੀ ਆ ਵੀ ਤੂੰ ਇਹ ਨਹੀਂ ਆਂਦੀ ਨਨਾਨਾ ਘਰ ਨਾ ਆਉਣ, ਪਰ ਜਿਹੜੀ ਟੋਨ ਚ ਰੋਟੀ ਪਾਣੀ ਕਰਦੀ ਆ ਨਾ, ਜਿਹੜੀ ਟੋਨ ਚ ਤੂੰ ਚਾਹ ਪਾਣੀ ਕਰਦੀ ਆ ਤੇ ਜਿਹੜੀ ਟੋਨ ਚ ਚੁੱਕ ਚੁੱਕ ਭਾਂਡੇ ਮਾਰਦੀ ਆ, ਉਹ ਮੈਨੂੰ ਪਤਾ।
ਮੰਮੀ, ਮੈਂ ਉਹਨਾਂ ਵੱਲੋਂ ਨਹੀਂ ਕੀਤਾ, ਮੈਨੂੰ ਅੰਸ਼ ਨੇ ਬੜਾ ਦੁਖੀ ਕੀਤਾ ਜੇ। ਮੇਰੇ ਕੋ ਭਾਂਡੇ ਉਦੋਂ ਥਿੜ ਕੇ ਜ਼ੋਰ ਦੀ ਵੱਜ ਗਏ, ਮੈਨੂੰ ਉਹ ਸਤਾਵਾ ਦੇਂਦੇ ਆ।
ਮੇਰੀ
ਫਿਰ ਜਿਹੜੀ ਫਿਲਮ ਦੀ ਗੱਲ ਤੇ ਮੈਚ ਦੀ ਗੱਲ, ਉਹੀ ਕਹਿਣਾ ਮੈਂ ਕਿ ਸੋਮਵਾਰ ਦੀ ਛੁੱਟੀ ਕਰਾਣੀ ਹੂੰ, ਐਤਵਾਰ ਸਾਰਾ ਦਿਨ ਇਹ ਸੋ ਕੇ ਕੱਟੇਗਾ ਜੇ ਮੈਚ ਖੇਡਣ ਚਲਾ ਗਿਆ ਚਾਚੇ ਨਾਲ। ਮੈਂ ਤਾਂ ਤੁਹਾਡੀਆਂ ਗੱਲਾਂ ਨੂੰ ਯਾਦ ਕਰ ਕਰਕੇ ਡਰ ਡਰ ਕੇ ਇਹਨੂੰ ਟੋਕਾ ਟਾਕੀ ਕਰਦੀ ਆ। ਮੈਂ ਤੇ ਹਾਰ ਗਈ ਮੰਮੀ ਤੁਹਾਡੇ ਕੋਲੋਂ। ਮੈਂ ਚੱਲੀ ਸੇਵਕ, ਨਾ ਮੈਂ ਤੈਨੂੰ ਕਦੀ ਕੁਝ ਕਿਹਾ ਹੀ ਕਹਿਣ ਵਾਸਤੇ, ਨਾ ਭਰਾ ਕਹੀ।
ਕਿਉਂ ਨਹੀਂ ਕਹਿਣਾ ਭਾਬੀ, ਬੈਠੇ ਰਹੋ ਤੁਸੀਂ। ਮੰਮੀ ਦੱਸੋ ਕੁਝ, ਤੁਸੀਂ ਆਂਦੇ ਭੈਣਾਂ ਦੀ ਸੇਵਾ ਕਰਨੀ ਹੈ, ਭੈਣਾਂ ਹਫ਼ਤੇ ਹਫ਼ਤੇ ਬਾਅਦ ਤੇ ਭੈਣਾਂ ਵੜ ਆਉਂਦੀਆਂ, ਕੀ ਸੇਵਾ ਕਰੂ ਬੰਦਾ? ਕਿੰਨੀ ਕੁ ਇੱਜ਼ਤ ਕਰੂਗਾ ਜੇ ਭੈਣ ਚੋ ਪੰਜਾਂ ਚੌਹਾਂ ਦਿਨਾਂ ਬਾਅਦ ਹੀ ਤੁਰੇ ਆਉਣਾ ਉਹਨਾਂ ਨੇ?
ਨਾ ਕੀ ਗੱਲ, ਤੇਰਾ ਕੀ ਮਤਲਬ ਆ ਵੀ ਮੇਰੀਆਂ ਕੁੜੀਆਂ ਹੁਣ ਘਰ ਨਾ ਆਉਣ? ਦੱਸ ਮੈਨੂੰ।
ਆਉਣ, ਅਸੀਂ ਕਦੋਂ ਰੋਕਿਆ, ਪਰ ਬਗਾਨੀ ਨੂੰ ਤੇ ਜਾਣ ਦੋ। ਕੀ ਕਹਿੰਦੇ ਫਿਰ ਕੀ ਹੋਇਆ ਜੇ ਵੜੀਆਂ ਰਹਿੰਦੀਆਂ? ਮੰਮੀ ਮੇਰੀ ਗੱਲ ਸੁਣੋ, ਜੇ ਭਾਬੀ ਤੁਹਾਨੂੰ ਕਹਿਣ ਕਿ ਮੈਂ ਚੌਹਾਂ ਦਿਨਾਂ ਬਾਅਦ ਪੇਕੇ ਜਾਣਾ, ਜਾਣ ਦੋਗੇ? ਫੇਰ ਤੁਹਾਨੂੰ ਕਹਿਣ ਪੰਜ ਦਿਨ ਹੋਏ ਮੈਨੂੰ ਮੰਮੀ ਪੇਕੇ ਜਾਣ ਦੋ, ਜਾਣ ਦੋਗੇ? ਜਾਂ ਛੇਆਂ ਦਿਨਾਂ ਬਾਅਦ ਫੇਰ ਕਹੋਗੇ ਮੰਮੀ ਪੇਕੇ ਜਾਣ ਦੋ, ਜਾਣ ਦੋਗੇ ਤੁਸੀਂ ਕਿ ਨਹੀਂ?
ਮੇਰੀ ਗੱਲ ਸੁਣ ਵੇ, ਚਾਰ ਦਿਨ ਬਾਅਦ ਕਿਹੜੀਆਂ ਤੋਰੀਆਂ ਬੀਜ ਕੇ ਆਈ ਜਿਨ੍ਹਾਂ ਨੂੰ ਪਾਣੀ ਦੇਣ ਜਾਣਾ ਇਹਨੇ? ਹੈ ਜਾਵੇ ਹਾਂ ਦੀਆਂ ਲੱਤਾਂ ਨਾ ਵੜ ਦੂੰ ਮੈਂ ਚਾਰ ਦਿਨ ਬਾਅਦ ਪੇਕੇ।
ਤੇ ਫਿਰ ਉਹ ਜਿਹੜੀਆਂ ਆਉਂਦੀਆਂ ਉਹਨਾਂ ਦੀਆਂ ਤੇ ਵੱਢੀਆਂ ਨਹੀਂ ਗਈਆਂ।
ਸੇਵਕ, ਨਾ ਤਾਨਾ ਦੇ ਏਦਾਂ।
ਤਾਨਾ ਦੇਣਾ ਨਾ ਨਾ, ਉਹ ਜਿਹੜੀਆਂ ਹਫ਼ਤੇ ਬਾਅਦ ਵੜੀਆਂ ਰਹਿੰਦੀਆਂ ਉਹਨਾਂ ਦੀ ਤਾਂ ਵੱਢੀਆਂ ਨਹੀਂ ਗਈਆਂ। ਇਹਨਾਂ ਨੂੰ ਤੁਸੀਂ ਇੱਕ ਦਿਨ ਲਈ ਨਹੀਂ ਜਾਣ ਦਿੱਤਾ। ਬਸ ਘਰ ਦਾ ਕੰਮ ਕਰੀ ਚਲੋ, ਘਰ ਉਹ ਘਰ ਦਾ ਕੰਮ ਵੀ ਉਹ ਕਰੇ, ਸਾਰਾ ਕੁਝ ਉਹ ਕਰੇ, ਨਿਆਣਾ ਉਹ ਸਾਂਭੇ, ਤੁਹਾਨੂੰ ਉਹ ਸਾਂਭੇ, ਕੱਪੜੇ ਤੁਹਾਡੇ ਉਹ ਧੋਵੇ, ਤੇ ਗੱਲਾਂ ਵੀ ਉਹਨੂੰ ਸੁਣਾਉਂਦੇ ਤੁਸੀਂ।
ਬਸ ਕਰ ਸੇਵਕ, ਬਸ ਕਰ, ਵੱਡਿਆਂ ਨੂੰ ਨਹੀਂ ਇੰਨਾ ਬੋਲੀਦਾ।
ਉਹ ਜਦੋਂ ਜਿੰਨਾ ਚਿਰ ਵੱਡਿਆਂ ਦੀ ਮੱਤ ਤੇ ਪਰਦਾ ਨਾ ਚੁੱਕਣਾ ਪੈਂਦਾ।
ਥੋੜਾ ਸੋਚ ਕੇ ਵੇਖੋ, ਆਪਣੇ ਦਿਮਾਗ ਨਾਲ ਜ਼ੋਰ ਪਾਓ।
ਮੰਮੀ,
ਇਹ ਜਿਹੜੀ ਨੂੰਹ ਨੂੰ ਤੁਸੀਂ ਮਾੜਾ ਆਂਦੇ ਨਾ, ਸਭ ਨਾਲੋਂ ਚੰਗੀ ਨੂੰਹ ਤੁਹਾਡੀ ਉਹ ਆ। ਹਾਲਾਂਕਿ ਕੁੜੀਆਂ ਤੁਹਾਡੀਆਂ ਇਹ ਬੜੀਆਂ ਰਹਿੰਦੀਆਂ, ਉਹਨੇ ਫੇਰ ਨਾ ਕਰਤੀ ਵੀ ਮੈਂ ਨਹੀਂ ਜਾਣਾ। ਜੇ ਉਹਨਾਂ ਨੂੰ ਇੰਨੀ ਗੱਲ ਕਹੀ ਹੁੰਦੀ, ਉਹਨਾਂ ਜਿੱਦ ਨਾਲ ਅਸੀਂ ਜਾਣਾ ਹੀ ਜਾਣਾ, ਜਾਣਾ ਹੀ ਜਾਣਾ।
ਗੁੱਸਾ ਨਾ ਕਰਨਾ ਮੰਮੀ, ਸੇਵਕ ਦੀਆਂ ਗੱਲਾਂ ਤੁਹਾਨੂੰ ਚੁਭਦੀਆਂ ਹੋਣਗੀਆਂ, ਪਰ ਉਹਦੀਆਂ ਇੱਕ ਇੱਕ ਗੱਲ ਸੱਚੀ ਹੀ ਹੈ। ਦੀਦੀ ਉਹ ਨਹੀਂ ਆਉਣ, ਇੱਕ ਵਾਰੀ ਛੱਡ ਕੇ ਸੌ ਵਾਰੀ ਆਉਣ, ਕੋਈ ਉਹਨਾਂ ਨੂੰ ਰੋਕੇ ਤਾਂ ਸਹੀ। ਮੈਂ ਜਾਵਾਂਗੀ ਗੱਲ ਕਰਨ ਉਹਨਾਂ ਦੀ ਸੱਸ ਨਾਲ ਕਿ ਇਸ ਘਰ 'ਚ ਜਨਮ ਲਿੱਤਾ, ਖੇਡੀਆਂ ਨੇ, ਹੱਸੀਆਂ ਖੇਡੀਆਂ ਨੇ, ਇੱਥੇ ਹੀ ਤੁਰੀਆਂ ਨੇ, ਤੁਸੀਂ ਇਸ ਘਰ 'ਚ ਆਉਣ ਲਈ ਕਿਵੇਂ ਡੱਕ ਲੋਗੇ? ਪਰ ਮੰਮੀ, ਮੇਰਾ ਵੀ ਦਿਲ ਕਰਦਾ ਪੇਕੇ ਜਾਣ ਨੂੰ। ਬਹੁਤੀ ਜਲਦੀ ਨਹੀਂ, ਦੇਰ ਸਵੇਰ ਸੀ, ਦਿਨ ਤਿਉਹਾਰ ਤੇ ਭੇਜ ਦਿਆ ਕਰੋ ਟਾਈਮ ਨਾਲ। ਉਡੀਕਦੇ ਨੇ ਭਰਾ ਰੱਖੜੀ ਤੇ ਵੀ ਕਿ ਕਿੰਨਾ ਟਾਈਮ ਹੋ ਗਿਆ ਸੀ ਭੁੱਖੇ ਬੈਠੇ ਆ, ਚਾਰ ਵਜ ਗਏ ਭੈਣ ਆਈ ਨਹੀਂ। ਦੀਵਾਲੀ ਤੇ ਨਾ ਭਤੀਜੇ ਉਡੀਕਦੇ ਨੇ, ਭੂਆ ਪੈਸੇ ਦੇਣ ਦੇ ਮਾਰੇ ਨਾ, ਚੀਜ਼ ਦੇਣ ਦੇ ਮਾਰੇ ਨਹੀਂ ਆਂਦੀ, ਤੁਸੀਂ ਭੇਜਦੇ ਨਹੀਂ ਜੇ ਤੇ ਬਹਾਨਾ ਲਾ ਦਿੰਦੇ ਮੰਮੀ।
ਆ ਇੱਜ਼ਤ ਤਾਂ ਤੁਹਾਡੀ ਵੀ ਓਨੀ ਆ ਤੇ ਭਾਬੀ ਦੀ ਵੀ ਓਨੀ ਆ, ਖਰਾਬ ਦੋਨਾਂ ਦੀ ਹੋਣੀ ਆ, ਸਾਰੇ ਟੱਬਰ ਦੀ ਖਰਾਬ ਹੋਣੀ ਇੱਜ਼ਤ ਵੀ। ਇਹ ਆਉਂਦੇ ਨਹੀਂ ਦੇਣ ਦੇ ਮਾਰੇ ਕੁਝ।
ਮੈਨੂੰ ਨਾ ਗੁੱਸਾ ਨਹੀਂ ਆਉਂਦਾ ਮੈਨੂੰ ਕੁਝ ਕਹਿੰਦੇ, ਜਦੋਂ ਤੁਹਾਡਾ ਨਾਂ ਲੈ ਕੇ ਕਹਿੰਦੇ ਨਾ ਤੇਰੀ ਸੱਸ ਨਹੀਂ ਤੈਨੂੰ ਵੜਨ ਦਿੰਦੀ, ਮੈਨੂੰ ਹੁੰਦਾ ਮੇਰੀ ਸੱਸ ਦਾ ਨਾਮ ਬਦਨਾਮ ਨਾ ਹੋਵੇ। ਮੈਂ ਤਾਂ ਤੁਹਾਡੇ ਨਾਲ ਜਿੱਦ ਕਰਦੀ ਨਹੀਂ, ਮੈਨੂੰ ਜਾਣ ਦਿਓ ਮੰਮੀ, ਤੁਹਾਨੂੰ ਨਾ ਕੋਈ ਉਂਗਲ ਚੁੱਕੇ। ਮੇਰੇ ਬੰਦੇ ਦੀ ਮਾਂ ਹੋ ਅਕਸਰ ਤੁਸੀਂ, ਇੱਕ ਮਾਂ ਉਹ ਛੱਡ ਕੇ ਆਈ ਆ, ਇੱਕ ਮਾਂ ਤੁਸੀਂ ਹੋ। ਹਾਂ ਵੇਖੋ ਮੰਮੀ,
ਪਰ ਮੇਨ ਮੁੱਦਾ ਭਾਬੀ, ਇੱਕ ਮਿੰਟ ਰਹਿਣ ਦੋ, ਇਹਨਾਂ ਨੂੰ ਮਾਂ ਬਣਨਾ ਹੀ ਨਹੀਂ ਆਉਂਦਾ।
ਨਾ ਨਾ ਸੇਵਕ, ਮੈਂ ਆਪਣੀ ਜ਼ਿੰਦਗੀ ਦੀ ਜਿੰਨੀ ਵੀ ਸਿੱਖਿਆ ਲਿੱਤੀ ਨਾ ਘਰ ਸਾਂਭਣ ਦੀ, ਮੈਂ ਇਹਨਾਂ ਕੋਲੋਂ ਹੀ ਲਿੱਤੀ ਹੈ।
ਉਹ
ਏਦਾਂ ਨਾ ਕਹਿ।
ਆ ਤੇ ਤੁਹਾਡੀ ਇਹ ਕੌਣ ਵੀ ਸਿੱਖਿਆ ਤੁਹਾਡੇ, ਮੈਂ ਤੁਹਾਨੂੰ ਇੰਨੀ ਗੱਲ ਦੱਸਾਂ, ਇਹੋ ਹੀ ਮਾਵਾਂ ਹੁੰਦੀਆਂ ਜਿਹੜੀਆਂ ਮਾਂ ਨਹੀਂ ਬਣਦੀਆਂ, ਸੱਸ ਬਣਦੀਆਂ।
ਨਹੀਂ ਨਾ ਨਾ, ਏਦਾਂ ਨਾ ਬੋਲ ਤੂੰ, ਤੂੰ ਬਿਲਕੁਲ ਨਾ ਬੋਲ। ਉਹਨਾਂ ਦਾ ਹੱਕ ਹੈ ਮੈਨੂੰ ਉੱਚਾ ਨੀਵਾਂ ਬੋਲਣ ਦਾ, ਮੈਨੂੰ ਸਭ ਕੁਝ ਕਹਿਣ ਦਾ, ਪਰ ਮੈਂ ਉਸ ਗੱਲ ਤੇ ਲੜਦੀ ਆ ਕਿ ਦੁਨੀਆ ਦਾ ਮੂੰਹ ਬੰਦ ਰਵੇ। ਇਹ ਮੈਨੂੰ ਜੋ ਮਰਜ਼ੀ ਕਰ, ਪਰ ਕੋਈ ਦੂਜਾ ਇਹਨਾਂ ਨੂੰ ਕੁਝ ਨਾ ਕਵੇ ਕਿ ਤੇਰੀ ਸੱਸ ਨਹੀਂ। ਮੈਂ ਇਸ ਕਰਕੇ ਜਾਣ ਆਉਣ ਨੂੰ ਕਹਿੰਦੀ ਆ ਕਿ ਲੋਕੀ ਤੁਹਾਨੂੰ ਮਾੜਾ ਨਾ ਕਵੇ ਮੰਮੀ, ਕਿ ਧੀਆਂ ਤੇ ਪੇਕੇ ਆ ਜਾਂਦੀਆਂ, ਨੂੰਹਾਂ ਕਿਉਂ ਨਹੀਂ ਜਾਂਦੀਆਂ, ਇਹਦੀ ਸੱਸ ਮਾੜੀ ਹੋਣੀ। ਨਹੀਂ ਮੰਮੀ, ਨਾ ਕਰਿਆ ਕਰੋ ਏਦਾਂ। ਮੈਂ ਜਾ ਕੇ ਨਾ ਝੱਟ ਆ ਜਾਇਆ ਕਰਾਂਗੀ, ਪਰ ਮੈਂ ਤੁਹਾਡਾ ਨਾਮ ਨਹੀਂ ਬਦਨਾਮ ਹੋਣ ਦੇਣਾ ਚਾਹੁੰਦੀ।
ਬਸ ਕਰ ਅੰਜੂ ਪੁੱਤ, ਨਾ ਕਰ ਏਦਾਂ, ਨਹੀਂ ਤੇ ਮੈਂ ਆਪਣੇ ਆਪ ਨੂੰ ਕਦੀ ਮਾਫ ਨਹੀਂ ਕਰੂੰਗੀ। ਮੈਂ ਬਹੁਤ ਗਲਤੀਆਂ ਕੀਤੀਆਂ ਨੇ ਇਸ ਘਰ 'ਚ।
ਨਹੀਂ ਨਹੀਂ ਮੰਮੀ,
ਮੈਂ ਕਦੀ ਤੈਨੂੰ ਧੀਆਂ ਦੇ ਬਰਾਬਰ ਨਹੀਂ ਸਮਝਿਆ, ਹਮੇਸ਼ਾ ਨੂੰਹ ਸਮਝ ਕੇ ਘਰ 'ਚ ਰੱਖਿਆ ਤੇ ਇਹੋ ਹੀ ਸੋਚਦੀ ਰਹੀ ਕਿ ਇਹ ਮੇਰੀ ਦੁਸ਼ਮਣ ਆ।
ਨਹੀਂ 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 ਮੰਮੀ,
ਹੂੰ।
ਮੈਂ ਇੱਕ ਵਾਰ ਨਹੀਂ ਸੋਚਿਆ ਕਿ ਨਹੀਂ ਮਨਾ, ਜਿਵੇਂ ਮੇਰੀਆਂ ਉਹ ਦੋ ਧੀਆਂ ਵਾ, ਇਹ ਵੀ ਤੇ ਮੇਰੀ ਧੀ ਆ। ਜਿੱਦਾਂ ਉਹਨਾਂ ਦਾ ਦਿਲ ਕਰਦਾ ਹੈ ਕਿ ਅਸੀਂ ਆਪਣੇ ਪੇਕੇ ਆਈਏ, ਇਹਦਾ ਵੀ ਤਾਂ ਦਿਲ ਕਰਦਾ ਹੈ, ਇਹਨੂੰ ਵੀ ਤਾਂ ਕੋਈ ਉਡੀਕਦਾ ਅਗਲੇ ਪਾਸੇ। ਮੈਨੂੰ ਮਾਫ ਕਰ ਦੇ ਅੰਜੂ ਪੁੱਤ।
ਨਹੀਂ ਮੰਮੀ, ਮਾਫੀ ਨਾ ਮੰਗੋ, ਤੁਸੀਂ ਵੱਡੇ ਹੋ। ਤੁਸੀਂ ਇੰਨਾ ਹੀ ਸਮਝ ਲਿਆ ਨਾ ਕਿ ਮੈਂ ਤੁਹਾਡੀ ਧੀ ਆ, ਬਸ ਮੈਨੂੰ ਇਹੀ ਛਾਂ ਚਾਹੀਦੀ ਹੈ ਤੁਹਾਡੀ, ਹੋਰ ਕੁਝ ਨਹੀਂ ਮੰਮੀ।
ਮੇਰੀ ਗੱਲ ਸੁਣ, ਜਾ ਤਿਆਰ ਹੋ, ਤੈਨੂੰ ਸੇਵਕ ਛੱਡ ਕੇ ਆਉਂਦਾ ਵਾ। ਦੋ ਦਿਨ ਰਹਿਣਾ, ਤਿੰਨ ਦਿਨ ਰਹਿਣਾ ਤੇ ਰਹਿ ਕੇ ਆ, ਤੇ ਫਿਰ ਮਹੀਨਾ ਨਾ ਨਹੀਂ ਲੈਣਾ, ਮਹੀਨੇ ਬਾਅਦ ਜਾਣਾ ਮੁੜ ਕੇ।
ਹਾਂ ਮੰਮੀ।
ਸੇਵਕ ਪੁੱਤ, ਤੂੰ ਤੇ ਮੇਰੀਆਂ ਅੱਖਾਂ ਖੋਲ ਦਿੱਤੀਆਂ। ਜੇ ਤੂੰ ਮੇਰੇ ਨਾਲ ਨਾ ਨਾਰਾਜ਼ ਹੁੰਦਾ, ਨਾ ਮੈਨੂੰ ਉੱਚਾ ਬੋਲਦਾ, ਤੇ ਮੈਂ ਨਹੀਂ ਸੁਧਰਨਾ।
ਪਰ ਨਹੀਂ ਮੰਮੀ, ਇੱਕ ਮਿੰਟ। ਸੇਵਕ, ਗੁੱਸਾ ਮੈਨੂੰ ਤੇਰੇ ਨਾਲ ਵੀ ਹੈ। ਮੰਨਿਆ ਤੂੰ ਬੜਾ ਬੋਲਦਾ ਮੈਂ ਘਰ 'ਚ ਮੈਨੂੰ ਵੀ, ਮੰਮੀ ਨੂੰ ਵੀ, ਪਰ ਅੱਤ ਬਾਤ ਉੱਚੀ ਆਵਾਜ਼ 'ਚ ਨਹੀਂ ਬੋਲਣਾ। ਵੱਡੇ ਗਲਤ ਨੇ ਸਹੀ, ਉਹਨਾਂ ਨਾਲ ਪਿਆਰ ਨਾਲ ਗੱਲ ਕਰਨੀ, ਉੱਚੀ ਆਵਾਜ਼ 'ਚ ਨਾ ਬੋਲੀ, ਨਹੀਂ ਤੇ ਤੇਰਾ ਮੇਰਾ ਰਿਸ਼ਤਾ ਖਤਮ।
ਓਕੇ ਭਾਬੀ, ਸੌਰੀ।
ਮੰਮੀ ਨੂੰ ਕਹਿ ਸੌਰੀ।
Mummy sorry.
ਕੋਈ ਨਹੀਂ ਪੁੱਤ, ਤੂੰ ਸੋਰੀ ਕਾਦੀ ਮੰਗਣ ਡਿਆ ਵਾ? ਮੈਨੂੰ ਪਤਾ ਵਾ ਤੂੰ ਮੈਨੂੰ ਸਵਾਰਨ ਵਾਸਤੇ ਹੀ ਇਹ ਸਭ ਕੁਝ ਕੀਤਾ ਆ। ਜਦ ਕਿ ਮੈਂ ਸਿਆਣੀ ਬਿਆਣੀ ਆ, ਤੁਹਾਡੀ ਮਾਂ ਵਾ, ਮੈਨੂੰ ਖੁਦ ਅਕਲ ਹੋਣੀ ਚਾਹੀਦੀ ਸੀ। ਆ ਡੁੱਲੇ ਤੋਂ ਤੁਹਾਨੂੰ ਮੈਂ ਵਰਜਣਾ, ਪੁੱਠੀ ਚੀਜ਼ ਤੋਂ ਤੁਹਾਨੂੰ ਮੈਂ ਵਰਜਣਾ, ਕੋਈ ਵੀ ਦੁੱਖ ਸੁੱਖ ਆ ਤੋਂ ਤੁਹਾਨੂੰ ਮੈਂ ਵਰਜਣਾ, ਤੇ ਮੈਂ ਤੇ ਆਪ ਹੀ ਗਲਤੀਆਂ ਦਾ ਪੁਤਲਾ ਬਣੀ ਰਹੀ।
ਨਹੀਂ ਨਹੀਂ, ਕੋਈ ਗੱਲ ਨਹੀਂ ਮੰਮੀ, ਸਮਾਂ ਰਹਿੰਦੇ ਬੰਦਾ ਸਮਝ ਜਾਵੇ ਨਾ ਤਾਂ ਸਮਾਂ ਨਹੀਂ ਮਾੜਾ ਹੁੰਦਾ। ਕੋਈ ਗੱਲ ਨਹੀਂ, ਸਭ ਠੀਕ ਹੀ ਹੋ ਜਾਂਦਾ ਵੈ।
ਰੱਬ ਨੇ ਇੰਨੀ ਸਿਆਣੀ ਮੈਨੂੰ ਨੂੰਹ ਦਿੱਤੀ ਤੇ ਅੱਜ ਤੱਕ ਮੈਂ ਤੇਰੀ ਕਦਰ ਨਹੀਂ ਪਾਈ ਅੰਜੂ।
ਨਾ ਨਾ ਮੰਮੀ, ਸਿਆਣੇ ਤੁਸੀਂ ਹੋ, ਸਾਡੇ ਵੱਡੇ ਹੋ, ਬਸ ਥੋੜੀ ਦੇਰ ਲਈ ਨਾ ਮੱਤ ਤੇ ਪਰਦਾ ਪੈ ਗਿਆ ਸੀ ਜੋ ਕਿ ਨਿਕਲ ਗਿਆ।
ਕੋਈ ਹੋਰ ਹੁੰਦੀ ਨਾ ਤੇਰੀ ਜਗ੍ਹਾ, ਉਹਨੇ ਘਰ ਘਰ ਜਾ ਕੇ ਚੁਗਲੀਆਂ ਕਰਨੀਆਂ ਸੀ, ਪੇਕੇ ਜਾ ਕੇ ਚੁਗਲੀਆਂ ਕਰਨੀਆਂ ਸੀ, ਪਰ ਮੈਨੂੰ ਕੁਛ ਨਹੀਂ ਕਹਿਣਾ।
ਨਾ ਮੰਮੀ ਨਾ, ਕਦੀ ਵੀ ਨਹੀਂ। ਤੁਹਾਡੇ ਨਾਲ ਤਾਂ ਮੇਰਾ ਨਾਂ ਹੈ, ਕੋਈ ਮੇਰੀ ਸੱਸ ਨੂੰ ਮਾੜਾ ਕਹਿ ਦੇ, ਮੈਂ ਉਹਦਾ ਮੂੰਹ ਨਾ ਤੋੜ ਦੇਵਾਂ। ਅਕਸਰ ਮੇਰੀ ਮਾਂ ਉਹ ਉਹ ਮਾਂ ਨੇ ਤਾਂ ਸਾਰਾ ਉੱਨੀ ਵੀਹ ਸਾਲ ਸਾਂਭਿਆ, ਇਹ ਤਾਂ ਸਾਰੀ ਉਮਰ ਮੈਨੂੰ ਸਾਂਭਣਾ ਹੈ।
ਲੈ ਪੁੱਤ, ਤੇਰੇ ਵਰਗੀਆਂ ਨੂੰਹਾਂ ਘਰ ਘਰ ਹੋਣ ਨਾ ਤੇ ਧੀਆਂ ਨੂੰ ਕੌਣ ਯਾਦ ਕਰੇ। ਆ ਹੁਣ ਭਾਵੇਂ ਦੋ ਮਹੀਨਿਆਂ ਚ, ਦੋ ਮਹੀਨੇ ਤਿੰਨਾਂ ਮਹੀਨੇ ਬਾਅਦ ਆਉਣ, ਮੈਂ ਇਹਨਾਂ ਨੂੰ ਫੋਨ ਨਹੀਂ ਕਰਨਾ, ਆਪੇ ਆਉਂਦੀਆਂ ਰਹਿਣਗੀਆਂ।
ਤੇ ਮੈਂ ਨਾ ਨਹੀਂ ਨਹੀਂ, ਰਾਜੀ ਰਹਿਣ ਉਹ ਵੀ ਆਣ। ਤੇ ਮੈਂ ਨਾ ਰਹਿਣ ਨਹੀਂ ਜਾਣਾ, ਸੇਵਕ ਬਸ ਮੈਨੂੰ ਮਿਲਵਾ ਲਿਆ ਕੱਲ ਜਾ ਕੇ, ਠੀਕ ਹੈ? ਰਹਿਣ ਮੈਂ ਛੁੱਟੀਆਂ 'ਚ ਹੀ ਜਾਵਾਂਗੀ।
ਮੇਰਾ ਵੀ ਇਰਾਦਾ ਮੈਂ ਵੀ ਨਾ ਭਾਬੀ ਦੇ ਪੇਕੇ ਰਹਿ।
ਚੁੱਪ ਕਰ ਜਾ। ਤੇਰਾ ਜਿਹੜਾ ਮੇਰੀ ਛੋਟੀ ਭੈਣ ਵੱਲ, ਮਾਸੀ ਦੀ ਕੁੜੀ ਵੱਲ ਧਿਆਨ ਹੈਗਾ ਨਾ, ਇਹ ਉਧਰ ਦੀ ਤਿਆਰੀ ਹੋਣ ਡਈ ਹੈ।
ਅੰਜੂ ਪੁੱਤ, ਨਖੱਟੂ ਦਾ ਰਿਸ਼ਤਾ ਤੇ ਕਰਨਾ ਹੀ ਆ, ਤੇ ਜੇ ਇਹਨੂੰ ਪਸੰਦ ਆ ਤੇ ਕੋਈ ਗੱਲ ਨਹੀਂ, ਕਰ ਦਿੰਨੇ ਆ। ਅੱਜ ਕੱਲ ਬੱਚੇ ਨੇ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਪੈਂਦੇ ਆ, ਤੇ ਸਗੋਂ ਚੰਗਾ ਵਾ, ਅੱਧਾ ਕੰਮ ਤੇ ਮਾਂ ਪਿਓ ਦਾ ਇਹ ਕਰ ਦਿੰਦੇ ਆ, ਆਪਾਂ ਐਵੇਂ ਲੱਭਦੇ ਰਹਿਣਾ ਵਾ।
ਠੀਕ ਹੈ ਮੰਮੀ, ਜਿੱਦਾਂ ਕਹਿੰਦੇ।
ਆ ਮੁੜ ਕੇ ਅਗਲਾ ਖੁਸ਼ ਨਾ ਰਹੂਗਾ ਉਹਦੇ ਨਾਲ।
ਚਲੋ ਮੈਂ ਰੋਟੀ ਬਣਾ ਲਾਂ ਤੇ ਜਾ ਤੂੰ ਫਿਲਮ ਵੇਖ ਜਾ ਕੇ, ਅਸੀਂ ਐਲਈਡੀ ਤੇ ਲਾ ਕੇ ਵੇਖਦੇ ਹਾਂ।
ਵੈਸੇ ਇੱਕ ਗੱਲ ਪਤਾ ਲੱਗ ਗਈ ਆ, ਰਾਜ ਇੱਕ ਤੁਹਾਡਾ ਦੋਵਾਂ ਦਾ ਮੈਨੂੰ ਅੱਜ ਪਤਾ ਲੱਗ ਗਿਆ ਵਾ ਕਿ ਪਿਆਰ ਤੁਹਾਡਾ ਇੰਨਾ ਹੈ ਕਿਉਂ ਆ।
ਕਿਉਂ?
ਅੱਜ ਪਤਾ ਲੱਗ ਗਿਆ ਕੀ ਚੱਕਰ ਆ ਅਸਲ 'ਚ।
ਨਾ ਨਾ, ਨਹੀਂ ਨਹੀਂ ਮੰਮੀ, ਏਦਾਂ ਦੀ ਕੋਈ ਗੱਲ ਨਹੀਂ। ਮੈਨੂੰ ਵੀ ਇਹਨੇ ਨਾ ਕੰਜਰ ਨੇ ਕੱਲ ਦੱਸਿਆ ਜੇ ਸਾਰਾ ਕੁਝ।
ਕਿਉਂ ਮੈਂ ਕੰਜਰਾ ਮਾਂ ਨੂੰ ਨੀ ਦੱਸਿਆ?
ਮਾਂ ਸੁਣਦੀ ਏ ਤਾਂ ਮਾਂ ਨੂੰ ਤਾਂ ਹੁਣ ਦੱਸ ਦਿੰਨੇ।
ਚਲੋ ਮੈਂ ਚਾਹ ਬਣਾਨੀ ਦੋ ਦੋ ਘੁੱਟ, ਠੀਕ ਹੈ?
ਮੈਨੂੰ ਨਾ ਦੱਸ, ਆਪਣੀ ਭਰਜਾਈ ਨੂੰ ਦੱਸ।
ਰਿਸ਼ਤਾ ਤੇ ਭਾਬੀ ਨੇ ਕਰਾਉਣਾ।
ਤੇ ਆ ਪਤਾ ਮੈਨੂੰ ਸੋਹਣੀ ਤੇ ਬਥੇਰੀ ਆ, ਚੱਲ ਵੇਖ ਲਾ ਜੇ ਤੈਨੂੰ ਪਸੰਦ ਆ ਨਾ ਤੇ ਜਾ ਭਾਬੀ ਨਾਲ ਚੱਕਰ ਮਾਰਿਆ, ਫਿਰ ਮੈਂ ਕਰਦੀ ਗੱਲ।
ਠੀਕ ਹੈ ਮੰਮੀ, ਚੱਲ ਮੈਂ ਆਨੀ ਚਾਹ ਬਣਾ ਕੇ ਲਿਆਨੀ।
ਚੱਲ ਪੁੱਤ, ਚਾਹ ਮੈਨੂੰ ਵੀ ਦੇ ਦੀ।